Welcome students. ਇਸ ਵੀਡੀਓ ਤੋਂ ਅਸੀਂ ਵਾਰਤਕ ਸ਼ੁਰੂ ਕਰਨ ਜਾ ਰਹੇ ਹਾਂ। ਪੁਰਾਤਨ ਵਾਰਤਕ ਤੇ ਨਵੀਨ ਵਾਰਤਕ, ਦੋ ਤਰ੍ਹਾਂ ਦੇ ਵਾਰਤਕ ਕਰਾਂਗੇ ਅਸੀਂ। ਪਹਿਲਾਂ ਅਸੀਂ ਦੇਖਦੇ ਹਾਂ ਕਿ ਕਵਿਤਾ ਤੇ ਵਾਰਤਕ ਦੋਨੇ ਕੀ ਨੇ, ਵਾਰਤਕ ਕੀ ਹੁੰਦਾ ਏ। ਕਵਿਤਾ ਤੇ ਵਾਰਤਕ ਵਿਚਾਰਾਂ ਨੂੰ ਬਿਆਨਣ ਦੇ ਦੋ ਸਾਧਨ ਨੇ। ਵਿਚਾਰ ਬਿਆਨ ਕਰਦੇ ਹਾਂ ਅਸੀਂ ਇਹਨਾਂ ਦੋਨਾਂ ਨਾਲ। ਦੋਵੇਂ ਸ਼ਾਬਦਿਕ ਕਲਾ ਨਾਲ ਸੰਬੰਧਿਤ ਨੇ। ਹਰ ਬੋਲੀ ਦੇ ਸਾਹਿਤ ਵਿੱਚ ਵਾਰਤਕ ਕਵਿਤਾ ਤੋਂ ਮਗਰੋਂ ਹੋਂਦ ਵਿੱਚ ਆਈ। ਮੀਨਜ਼ ਪਹਿਲਾਂ ਕਵਿਤਾ ਆਉਂਦੀ ਹੈ, ਫਿਰ ਵਾਰਤਕ। ਵਾਰਤਕ ਨੂੰ ਗਦ ਤੇ ਕਵਿਤਾ ਨੂੰ ਪਦ ਵੀ ਕਹਿੰਦੇ ਨੇ। ਵਾਰਤਕ ਵਿੱਚ ਉਹ ਸਾਹਿਤ ਰੂਪ ਆਉਂਦੇ ਨੇ ਜੋ ਕਵਿਤਾ ਵਿੱਚ ਨਾ ਹੋਣ। ਵਾਰਤਕ ਵਿੱਚ ਬੁੱਧੀ ਤੇ ਕਲਪਨਾ ਦੀ ਭਾਸ਼ਾ ਦੀ ਪ੍ਰਧਾਨਤਾ ਹੁੰਦੀ ਹੈ, ਜਦੋਂ ਕਿ ਜਿਹੜੀ ਕਵਿਤਾ ਹੁੰਦੀ ਉਹਦੇ ਵਿੱਚ ਸਾਡੀਆਂ ਭਾਵਨਾਵਾਂ ਨੇ ਜਿਹੜੀਆਂ ਉਹ ਪ੍ਰਬਲ ਹੁੰਦੀਆਂ ਨੇ। ਆਦਿ ਕਾਲ, ਜਿਹਨੂੰ ਪੂਰਵ ਨਾਨਕ ਕਾਲ ਵੀ ਕਿਹਾ ਜਾਂਦਾ, ਇਹਦੇ ਵਿੱਚ ਵਿਦਵਾਨਾਂ ਨੇ ਤਿੰਨ ਵਾਰਤਕ ਰਚਨਾਵਾਂ ਦੀ ਲੱਭਤ ਕੀਤੀ, ਜਿਹਦੇ ਵਿੱਚ ਗੋਰਖ ਉਪਨਿਸ਼ਦ, ਫਰੀਦ ਜੀ ਦਾ ਪੱਧਤੀਨਾਮਾ, ਇਕਾਦਸ਼ੀ ਮਹਾਤਮ। ਪੁਰਾਤਨ ਵਾਰਤਕ ਬੋਲਚਾਲ ਦੇ ਵਧੇਰੇ ਨੇੜੇ, ਸ਼ਬਦਾਵਲੀ ਉਸ ਵੇਲੇ ਦੀ ਪ੍ਰਚਲਿਤ ਲੋਕ ਭਾਸ਼ਾ ਵਿੱਚੋਂ, ਫਾਰਸੀ ਤੇ ਬ੍ਰਿਜ ਭਾਸ਼ਾ ਦਾ ਪ੍ਰਭਾਵ, ਵਰਤਾਂਤੀ ਤੇ ਵਾਰਤਾਲਾਪੀ ਸ਼ੈਲੀਆਂ ਦੀ ਵਰਤੋਂ ਆਦਿ ਜਿਹੜੀਆਂ ਨੇ ਪੁਰਾਤਨ ਵਾਰਤਕ ਦੀਆਂ ਵਿਸ਼ੇਸ਼ਤਾਵਾਂ ਨੇ। ਗੋਰਖ ਉਪਨਿਸ਼ਦ ਦਾ ਸੰਬੰਧ ਗੋਰਖਨਾਥ ਨਾਲ ਹੈ। ਵਾਰਤਕ ਵਿੱਚ ਤਰਕ ਤੇ ਦਲੀਲ ਦੀ ਪ੍ਰਧਾਨਤਾ ਹੁੰਦੀ ਹੈ। ਅਰਬੀ ਫਾਰਸੀ ਵਿੱਚ ਵਾਰਤਕ ਲਈ ਨਸਰ ਸ਼ਬਦ ਵਰਤਿਆ ਜਾਂਦਾ ਹੈ। ਇਕਾਦਸ਼ੀ ਮਹਾਤਮ ਪੂਰਵ ਨਾਨਕ ਕਾਲ, ਆਦਿ ਕਾਲ ਦੀ 13ਵੀਂ ਸਦੀ ਦੀ ਵਾਰਤਕ ਰਚਨਾ ਹੈ, ਜਿਸ ਦੀ ਖੋਜ ਡਾਕਟਰ ਤਰਲੋਚਨ ਸਿੰਘ ਬੇਦੀ ਨੇ ਕੀਤੀ। ਇਸ ਵਿੱਚ ਅਰਜੁਨ ਤੇ ਯੁਧਿਸ਼ਠਰ, ਬ੍ਰਹਮਾ ਤੇ ਨਾਰਦ ਦੀਆਂ ਗੋਸ਼ਟੀਆਂ ਹਨ। ਇਸ ਦੀ ਭਾਸ਼ਾ ਸੰਤ ਭਾਖਾ ਹੈ। ਮੱਧਕਾਲ, ਨਾਨਕ ਕਾਲ ਜਾਂ ਮੁਗਲ ਕਾਲ ਦੀ ਵਾਰਤਕ ਵਚਨ, ਸਾਖੀਆਂ, ਟੀਕੇ, ਪਰਮਾਰਥ, ਮਹਾਤਮ, ਜਨਮ ਸਾਖੀਆਂ, ਗੋਸ਼ਟਾਂ, ਬਚਨ ਸੁਖਨ, ਹੁਕਮਨਾਮੇ, ਰਹਿਤਨਾਮੇ ਆਦਿ ਜਿਹੜੀਆਂ ਵੰਨਗੀਆਂ ਨੇ ਉਹਨਾਂ ਦੇ ਰੂਪਾਂ ਵਿੱਚ ਮਿਲਦੀ ਆ। ਸ਼ੈਲੀ ਪੱਖ ਤੋਂ ਮੱਧਕਾਲੀ ਵਾਰਤਕ ਨੂੰ ਵਿਆਖਿਆਮਈ, ਦਾਰਸ਼ਨਿਕ, ਵਰਤਾਂਤਕ, ਵਰਣਾਤਮਕ ਤੇ ਵਾਰਤਾਲਾਪੀ ਸ਼ੈਲੀ ਆਦਿ ਵਰਗਾਂ ਵਿੱਚ ਵੰਡਿਆ ਜਾਂਦਾ ਹੈ। ਅਸਲ ਵਿੱਚ ਪੰਜਾਬੀ ਵਾਰਤਕ ਦਾ ਅਸਲ ਮੁੱਢ ਜਨਮ ਸਾਖੀ ਸਾਹਿਤ ਨਾਲ ਮੱਧਕਾਲ ਵਿੱਚ ਵੱਝਦਾ ਏ।
ਪੰਜਾਬੀ ਵਾਰਤਕ ਦਾ ਆਰੰਭ 8ਵੀਂ 9ਵੀਂ ਸਦੀ ਵਿੱਚ ਸਿੱਧ ਨਾਥਾਂ ਜੋਗੀਆਂ ਦੇ ਕਾਲ ਵਿੱਚ ਹੋ ਗਿਆ ਸੀ। ਨਾਥ ਜੋਗੀ ਆਪਣੇ ਮਤ ਦਾ ਪ੍ਰਚਾਰ ਕਥਾ ਵਾਰਤਾ ਦੇ ਰੂਪ ਵਿੱਚ ਵੀ ਕਰਦੇ ਸਨ। ਇਸ ਦੀ ਭਾਸ਼ਾ ਸੰਤ ਭਾਖਾ ਹੈ, ਜਿਸ ਉੱਪਰ ਕਾਂਗੜੀ ਤੇ ਪੋਠੋਹਾਰੀ ਦਾ ਪ੍ਰਭਾਵ ਦਿਖਾਈ ਦਿੰਦਾ ਹੈ। ਸ਼ੈਲੀ ਪ੍ਰਸ਼ਨੋਤਰੀ ਢੰਗ ਵਾਲੀ ਹੈ। ਪ੍ਰਾਣ ਸੰਗਲੀ ਵੀ ਪੁਰਾਤਨ ਪੰਜਾਬੀ ਵਾਰਤਕ ਦਾ ਨਮੂਨਾ ਹੈ। ਇਸ ਦਾ ਸੰਬੰਧ ਗੁਰੂ ਨਾਨਕ ਸਾਹਿਬ ਦੀ ਸੰਗਲਾ ਦੀਪ ਦੀ ਫੇਰੀ ਨਾਲ ਦੱਸਿਆ ਜਾਂਦਾ ਹੈ। ਪੁਰਾਤਨ ਜਨਮ ਸਾਖੀ ਦੇ ਅਨੁਸਾਰ ਇਸ ਗ੍ਰੰਥ ਨੂੰ ਗੁਰੂ ਜੀ ਨੇ ਆਪਣੇ ਦੋ ਸਿੱਖਾਂ ਭਾਈ ਸੈਦ ਤੇ ਸੀਹੋ ਤੋਂ ਤਿਆਰ ਕਰਵਾਇਆ। ਗੁਰੂ ਗ੍ਰੰਥ ਸਾਹਿਬ ਵਿੱਚ ਸੰਪਾਦਨਾ ਸਮੇਂ ਇਹ ਗ੍ਰੰਥ ਭਾਈ ਪੈੜੇ ਮੋਖੇ ਰਾਹੀਂ ਮੰਗਵਾਇਆ ਗਿਆ, ਪਰ ਪ੍ਰਵਾਨ ਨਾ ਹੋਣ ਕਰਕੇ ਇਸ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਸੰਕਲਿਤ ਨਹੀਂ ਕੀਤਾ ਜਾ ਸਕਿਆ। ਪ੍ਰਾਣ ਸੰਗਲੀ ਦੇ 80 ਅਧਿਆਏ ਪ੍ਰਾਪਤ ਨੇ। ਜਨਮ ਸਾਖੀ ਦੀ ਗੱਲ ਕਰੀਏ ਜੇ ਅਸੀਂ ਤਾਂ ਜਨਮ ਸਾਖੀ ਹੈ ਜਿਹੜੀ, ਇਸ ਸ਼ਬਦ ਵਿੱਚ ਜਨਮ ਤੇ ਸਾਖੀ ਦੋ ਸ਼ਬਦ ਆਏ ਨੇ, ਇਹਨਾਂ ਨੂੰ ਜੋੜ ਕੇ ਬਣਿਆ ਜਨਮ ਸਾਖੀ। ਜਨਮ ਸ਼ਬਦ ਦਾ ਅਰਥ ਜੀਵਨ, ਸਾਖੀ ਦਾ ਅਰਥ ਕਹਾਣੀ, ਮੀਨਜ਼ ਜੀਵਨ ਦੀ ਕਹਾਣੀ। ਇਸ ਵਾਰਤਕ ਰੂਪ ਵਿੱਚ ਕਿਸੇ ਗੁਰੂ, ਭਗਤ ਜਾਂ ਕਿਸੇ ਅਧਿਆਤਮਕ ਆਗੂ ਦੇ ਜੀਵਨ ਤੇ ਦਰਸ਼ਨ ਸੰਬੰਧੀ ਛੋਟੀਆਂ ਵੱਡੀਆਂ ਘਟਨਾਵਾਂ ਨੂੰ ਸਹੀ ਕ੍ਰਮ ਵਿੱਚ ਜੋੜ ਕੇ ਪ੍ਰਸਤੁਤ ਕੀਤਾ ਜਾਂਦਾ ਹੈ। ਪੰਜਾਬੀ ਦੀਆਂ ਚਾਰ ਪ੍ਰਸਿੱਧ ਜਨਮ ਸਾਖੀਆਂ ਨੇ: ਪੁਰਾਤਨ ਜਨਮ ਸਾਖੀ, ਸੋਢੀ ਮਿਹਰਬਾਨ ਵਾਲੀ ਸਾਖੀ, ਭਾਈ ਬਾਲੇ ਵਾਲੀ ਜਨਮ ਸਾਖੀ ਤੇ ਬਿਧੀ ਚੰਦ ਵਾਲੀ ਜਨਮ ਸਾਖੀ। ਉਪਰੋਕਤ ਤੋਂ ਇਲਾਵਾ ਜਨਮ ਸਾਖੀ ਭਗਤ ਕਬੀਰ ਜੀ, ਜਨਮ ਸਾਖੀ ਸ਼੍ਰੀ ਮਿਹਰਬਾਨ ਜੀ ਕੀ ਆਦਿ ਸਾਖੀਆਂ ਬਾਬੇ ਕੀਆਂ, ਸਤਿਗੁਰ ਜੀ ਕੇ ਮੂੰਹ ਕੀ ਸਾਖੀਆਂ ਆਦਿ ਵੀ ਉਪਲਬਧ ਨੇ। ਪੁਰਾਤਨ ਜਨਮ ਸਾਖੀ ਦਾ ਕਰਤਾ ਸੇਵਾਦਾਸ ਨੂੰ ਮੰਨਿਆ ਜਾਂਦਾ ਹੈ। ਇਸ ਨੂੰ ਭਾਈ ਵੀਰ ਸਿੰਘ ਨੇ 1926 ਵਿੱਚ ਸੰਪਾਦਿਤ ਕੀਤਾ। ਇਸ ਦੀਆਂ ਕੁੱਲ 57 ਸਾਖੀਆਂ ਹਨ। ਇਹ ਜਨਮ ਸਾਖੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਆ। ਸੋਢੀ ਮਿਹਰਬਾਨ ਵਾਲੀ ਜਨਮ ਸਾਖੀ ਦਾ ਸੰਪਾਦਕ ਡਾਕਟਰ ਕਿਰਪਾਲ ਸਿੰਘ ਹੈ। ਇਸ ਵਿੱਚ 575 ਸਾਖੀਆਂ ਨੇ। ਭਾਈ ਬਾਲੇ ਵਾਲੀ ਸਾਖੀ ਜਨਮ ਸਾਖੀ ਦਾ ਸੰਪਾਦਕ ਸ਼ਮਸ਼ੇਰ ਸਿੰਘ ਅਸ਼ੋਕ ਹੈ। ਇਸ ਵਿੱਚ 72 ਸਾਖੀਆਂ ਨੇ। ਪੰਜਾਬੀ ਵਾਰਤਕ ਦੇ ਮੁੱਢ ਬਾਰੇ ਪ੍ਰੋਫੈਸਰ ਪੂਰਨ ਸਿੰਘ ਲਿਖਦਾ ਹੈ, ਪੰਜਾਬੀ ਦੀ ਪੁਰਾਣੀ ਨਸਰ ਗੁਰੂ ਨਾਨਕ ਦੇ ਮੰਦਰਾਂ ਦੁਆਲੇ ਵਿਕਸਿਤ ਹੋਈ। ਪੁਰਾਤਨ ਜਨਮ ਸਾਖੀ ਵਿੱਚ ਗੁਰੂ ਨਾਨਕ ਦੇਵ ਜੀ ਦੀ ਜਨਮ ਤਿਥੀ ਬਾਰੇ ਲਿਖਿਆ ਹੈ, ਸੰਮਤ 1526 ਬਾਬਾ ਨਾਨਕ ਜਨਮਿਆ, ਵਿਸਾਖ ਮਹੀ ਤ੍ਰਿਤੀਆ, ਚਾਨਣ ਰਾਤ ਪਹਿਰ ਰਾਤ ਰਹਿੰਦੀ ਕੋ ਜਨਮਿਆ। ਪੁਰਾਤਨ ਪੰਜਾਬੀ ਵਾਰਤਕ ਵਿਸ਼ੇ ਪੱਖੋਂ ਨਿਰੋਲ ਧਾਰਮਿਕ, ਅਧਿਆਤਮਕ ਵੀ ਕਿਹਾ ਜਾ ਸਕਦਾ ਹੈ। ਪੁਰਾਤਨ ਜਨਮ ਸਾਖੀ ਅਨੁਸਾਰ ਗੁਰੂ ਨਾਨਕ ਦੇਵ ਜੀ ਨੇ ਪੰਜ ਉਦਾਸੀਆਂ ਕੀਤੀਆਂ, ਜਿਨ੍ਹਾਂ ਵਿੱਚੋਂ ਪਹਿਲੀ ਉਦਾਸੀ ਸਾਖੀ ਨੰਬਰ 13 ਵਿੱਚ, ਦੂਜੀ ਉਦਾਸੀ ਦਾ ਉਲੇਖ 42ਵੀਂ ਸਾਖੀ ਵਿੱਚ, ਤੀਜੀ ਉਦਾਸੀ ਦਾ 49ਵੀਂ ਸਾਖੀ ਵਿੱਚ ਉਲੇਖ, ਚੌਥੀ ਉਦਾਸੀ ਦਾ 51ਵੀਂ ਤੇ ਪੰਜਵੀਂ ਉਦਾਸੀ ਦਾ ਉਲੇਖ 52ਵੀਂ ਸਾਖੀ ਵਿੱਚ ਹੋਇਆ ਹੈ। ਪੁਰਾਤਨ ਜਨਮ ਸਾਖੀ 17ਵੀਂ ਸਦੀ ਦੀ ਰਚਨਾ ਮੰਨੀ ਜਾਂਦੀ ਹੈ। ਪੁਰਾਤਨ ਜਨਮ ਸਾਖੀ ਨੂੰ ਕੌਲਬਰੁਕ ਵਾਲੀ ਜਨਮ ਸਾਖੀ ਤੇ ਵਲੈਤ ਵਾਲੀ ਜਨਮ ਸਾਖੀ ਵੀ ਕਹਿੰਦੇ ਨੇ। ਭਾਈ ਵਾਲੇ ਵਾਲੀ ਜਨਮ ਸਾਖੀ ਨੂੰ ਪੈੜੇ ਮੋਖੇ ਦੇ ਜਨਮ ਦੀ ਸਾਖੀ ਵੀ ਕਹਿੰਦੇ ਨੇ। ਜਨਮ ਸਾਖੀਆਂ ਨੂੰ ਆਧੁਨਿਕ ਵਾਰਤਕ ਦੇ ਰੂਪਾਂ ਜੀਵਨੀ ਤੇ ਸਫ਼ਰਨਾਮੇ ਦਾ ਬੀਜ ਰੂਪ ਵੀ ਮੰਨਿਆ ਜਾਂਦਾ ਹੈ। ਮੀਨਜ਼ ਆਧੁਨਿਕ ਜਿਹੜੇ ਵਾਰਤਕ ਨੇ, ਜੀਵਨੀ ਤੇ ਸਫ਼ਰਨਾਮਾ, ਇਹ ਵੀ ਜਨਮ ਸਾਖੀਆਂ ਤੋਂ ਹੀ ਉਪਜੇ ਨੇ। ਸੋਢੀ ਮਿਹਰਬਾਨ ਵਾਲੀ ਜਨਮ ਸਾਖੀ, ਜੋ ਪ੍ਰਿਥੀ ਚੰਦ ਦੇ ਪੁੱਤਰ ਸੋਢੀ ਹਰੀ ਜੀ ਦੀ ਕਿਰਤ ਮੰਨੀ ਜਾਂਦੀ ਹੈ, ਇਸ ਵਿੱਚ 575 ਸਾਖੀਆਂ ਹਨ ਜੋ ਗੋਸ਼ਟ ਰੂਪ ਵਿੱਚ ਪ੍ਰਸਿੱਧ ਹਨ। ਜਨਮ ਸਾਖੀ ਭਗਤ ਕਬੀਰ ਜੀ ਵਿੱਚ ਭਗਤ ਕਬੀਰ ਦੇ ਜੀਵਨ ਨਾਲ ਸੰਬੰਧਿਤ 25 ਕਥਾਵਾਂ ਦਰਜ ਹਨ। ਇਸ ਜਨਮ ਸਾਖੀ ਦੇ ਬਿਆਨ ਦੇ ਢੰਗ ਤੋਂ ਸਪਸ਼ਟ ਹੁੰਦਾ ਕਿ ਇਹ ਜਨਮ ਸਾਖੀ ਵੀ ਮਿਹਰਬਾਨ ਦੀ ਹੀ ਲਿਖੀ ਤੇ ਲਿਖਵਾਈ ਹੈ ਜਾਂ ਲਿਖਵਾਈ ਹੈ। ਇਸ ਰਚਨਾ ਵਿੱਚ ਸ਼ਬਦ ਘਾੜਤਾਂ ਗੁਰਬਾਣੀ ਨਾਲ ਕਾਫੀ ਮਿਲਦੀਆਂ ਹਨ। ਬ੍ਰਜੀ ਤੇ ਖੜੀ ਬੋਲੀ ਦਾ ਪ੍ਰਭਾਵ ਦਿਖਾਈ ਦਿੰਦਾ ਏ। ਜਨਮ ਸਾਖੀ ਸ੍ਰੀ ਮਿਹਰਬਾਨ ਜੀ ਕੀ ਉਹਨਾਂ ਦੇ ਪੁੱਤਰ ਸੋਢੀ ਹਰੀ ਜੀ ਦੀ ਲਿਖੀ ਹੋਈ ਹੈ। ਇਸ ਵਿੱਚ 47 ਗੋਸ਼ਟੀਆਂ ਦਰਜ ਨੇ। ਭਾਸ਼ਾ ਉੱਪਰ ਬ੍ਰਜ ਭਾਸ਼ਾ ਦਾ ਪ੍ਰਭਾਵ ਸਪਸ਼ਟ ਤੇ ਉੱਘੜਵਾਂ ਏ, ਫਿਰ ਵੀ ਇਸ ਦੀ ਬੋਲੀ ਦਾ ਪ੍ਰਭਾਵ ਮਧੁਰ ਹੈ। ਆਦਿ ਸਾਖੀਆਂ ਬਾਬੇ ਕੀਆਂ ਦਾ ਸਭ ਤੋਂ ਪੁਰਾਣਾ ਉਤਾਰਾ 1701 ਈਸਵੀ ਦਾ ਮਿਲਿਆ ਏ। ਇਸ ਸੰਗ੍ਰਹਿ ਦਾ ਅਸਲ ਨਾਮ ਜਨਮ ਪੱਤਰੀ ਬਾਬੇ ਜੀ ਕੀ ਹੈ। ਇਸ ਦਾ ਸੰਪਾਦਨ 1969 ਵਿੱਚ ਡਾਕਟਰ ਪਿਆਰ ਸਿੰਘ ਨੇ ਕੀਤਾ। ਬੋਲੀ ਪੱਖੋਂ ਪੁਰਾਤਨ ਜਨਮ ਸਾਖੀ ਤੇ ਆਦਿ ਸਾਖੀਆਂ ਵਿੱਚ ਕਾਫੀ ਭਿੰਨਤਾ ਏ। ਪੁਰਾਤਨ ਜਨਮ ਸਾਖੀ ਦੀ ਬੋਲੀ ਦਾ ਪਿੰਡਾ ਲਹਿੰਦੀ ਹੈ, ਜਿਸ ਉੱਪਰ ਫਾਰਸੀ ਦੀ ਪਾਣ ਚੜ੍ਹੀ ਹੋਈ ਹੈ, ਪਰੰਤੂ ਆਦਿ ਸਾਖੀਆਂ ਵਿੱਚ ਫਾਰਸੀ ਦਾ ਪ੍ਰਯੋਗ ਬਹੁਤ ਘੱਟ ਹੋਇਆ। ਸਤਿਗੁਰ ਜੀ ਕੇ ਮੂੰਹੀ ਦੀਆਂ ਸਾਖੀਆਂ ਦੇ ਨੁਸਖੇ ਨੂੰ ਗੁਰੂ ਹਰਿ ਰਾਏ ਸਾਹਿਬ ਦੀ ਸੁਪੁੱਤਰੀ ਬੀਬੀ ਰੂਪ ਕੌਰ ਨੇ ਆਪਣੀ ਪੋਥੀ ਵਿੱਚ ਉਤਾਰਿਆ। ਸਾਖੀਆਂ ਦੀ ਗਿਣਤੀ 33 ਹੈ। ਬੋਲੀ ਹਿੰਦਵੀ ਨਾਲੋਂ ਠੇਠ ਪੰਜਾਬੀ ਦੇ ਵਧੇਰੇ ਨੇੜੇ ਹੈ। ਕੁਝ ਪ੍ਰਸੰਗ ਅਰਜਨ ਦੇਵ ਜੀ ਦੇ ਬਾਰੇ ਵੀ ਲਿਖੇ ਹਨ, ਬਾਰੇ ਵੀ ਹਨ। ਲਿਖਣ ਢੰਗ ਭਾਈ ਮਨੀ ਸਿੰਘ ਵਾਲੀ ਜਨਮ ਸਾਖੀ ਨਾਲ ਮਿਲਦਾ ਜੁਲਦਾ ਹੈ। ਜਨਮ ਸਾਖੀ ਦੇ ਸਿਧਾਂਤਕ ਪੱਖ।
ਮਹਾਂਪੁਰਸ਼ ਨਾਇਕ ਦੇ ਰੂਪ ਵਿੱਚ ਹੁੰਦਾ ਏ। ਸ਼ਰਧਾ ਵਸ ਲਿਖਤ ਹੁੰਦੀ ਹੈ, ਇਹ ਸ਼ਰਧਾ ਪੂਰਵਕ ਲਿਖੀ ਜਾਂਦੀ ਆ। ਪਰਾ ਸਰੀਰਕ ਅੰਸ਼ਾਂ ਦੀ ਹੋਂਦ ਹੁੰਦੀ ਹੈ ਇਹਦੇ ਵਿੱਚ। ਸਮਕਾਲੀ ਧਰਮਾਂ ਵਿੱਚ ਪ੍ਰਚਲਿਤ ਕਥਾਵਾਂ ਨਾਲ ਲਬਰੇਜ਼ ਹੁੰਦੀ ਆ। ਉਦੇਸ਼ ਸਿੱਖਿਆ ਦੇਣਾ ਹੁੰਦਾ ਏ। ਸਮਕਾਲੀ ਸਮਾਜਿਕ ਬਿਰਤੀ ਦਾ ਚਿੱਤਰਣ ਇਹਦੇ ਵਿੱਚ ਹੁੰਦਾ ਏ। ਤਾਂ ਇਹ ਸੀਗੀ ਅੱਜ ਦੀ ਸਾਡੀ ਵੀਡੀਓ ਜਿਹੜੀ ਵਾਰਤਕ ਨਾਲ ਸੰਬੰਧਿਤ ਆ, ਤੇ ਇਸ ਤੋਂ ਇਲਾਵਾ ਇਹਦੇ ਵਿੱਚ ਜਨਮ ਸਾਖੀਆਂ ਦਾ ਵੀ ਅਸੀਂ ਵਰਣਨ ਕੀਤਾ ਏ। ਅੱਗੇ ਅਸੀਂ ਅਗਲੀ ਵੀਡੀਓ ਦੇ ਵਿੱਚ ਵਾਰਤਕ ਦੇ ਹੋਰ ਰੂਪ ਦੀ ਜਿਹੜੀ ਵਰਣਨ ਆ ਉਹ ਕਰਾਂਗੇ। ਬਣੇ ਰਹੋ ਚੈਨਲ ਦੇ ਨਾਲ, ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰੋ। ਫਿਰ ਮਿਲਦੇ ਆ ਨੈਕਸਟ। Okay, thanks.